ਆਪਣੀ ਮਿਹਰਾਂ ਭਰੀ ਨਜ਼ਰ ਉਸ ਮਨੁੱਖ ਤੇ ਕਰ ਦਿੰਦੇ ਨੇ ਜਿਹੜਾ ਕੋਈ ਉਸ ਵਾਹਿਗੁਰੂ ਦੀਆਂ ਕਰਤੇ ਦੀਆਂ ਵਡਿਆਈਆਂ ਕਰਨੀਆਂ ਆਰੰਭ ਕਰ ਦਿੰਦਾ ਹੈ। ਇਸੇ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲੇ ਨੂੰ ਜਾਗਣਾ ਕਰਿਆ ਕਰੋ। ਕੀ ਹੁੰਦਾ ਹੈ ਕਿ ਵਿਦਵਾਨ ਪੁਰਸ਼ ਦੱਸਿਆ ਕਰਦੇ ਨੇ ਕਿ ਅੰਮ੍ਰਿਤ ਵੇਲੇ ਵਿੱਚ ਕੋਈ ਜਾਗ ਪਵੇ, ਪਹਿਲੀ ਗੱਲ ਉਹਦੀ ਜਿਹੜੀ ਉਮਰ ਹੈ ਉਹਦੇ ਵਿੱਚ ਬੜ੍ਹੋਤਰੀ ਹੋਣੀ, ਭਾਵ ਬੜ੍ਹੋਤਰੀ ਦਾ ਕਿ ਉਹ ਚੰਗੇ ਗੁਣਾਂ ਵਾਲੀ ਉਮਰ ਹੈ ਜਿਹੜੀ ਧਾਰਨ ਕਰਦਾ, ਚੰਗੇ ਗੁਣ ਧਾਰਨ ਕਰਦਾ ਤੇ ਕਿਤੇ ਜਿਹਦੀ ਉਮਰ ਫਿਰ ਚੰਗੇ ਗੁਣਾਂ ਕਰਕੇ ਉਹ ਜਦੋਂ ਸਰੀਰ ਕਰਕੇ ਚੜ੍ਹਾਈ ਵੀ ਕਰਦੀ ਨਾ, ਤੇ ਬਾਅਦ ਵਿੱਚ ਵੀ ਲੋਕ ਯਾਦ ਪਏ ਕਰਦੇ ਨੇ ਵੀ ਬੰਦਾ ਬਹੁਤ ਵਧੀਆ ਸੀ ਜੀ, ਧਾਰਮਿਕ ਖਿਆਲਾਂ ਦਾ ਸੀ, ਬੜਾ ਧਾਰਮਿਕ ਬੰਦਾ ਸੀ, ਨੇਕ ਦਿਲ ਸੀ। ਉਹਦੇ ਇਹਨਾਂ ਗੁਣਾਂ ਨੂੰ ਕਰਕੇ ਪਾਤਸ਼ਾਹ ਕਹਿੰਦੇ ਤੇਰੀ ਇਹ ਉਮਰ ਵੀ ਵੱਧ ਜਾਂਦੀ ਹੈ। ਦੂਜਾ ਪਾਤਸ਼ਾਹ ਜੀ ਕੀ ਹੁੰਦਾ, ਦੂਜਾ ਕਹਿੰਦੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਜਿਹੜਾ ਚੇਤੇ ਆਉਂਦਾ। ਇਹਨੂੰ ਬਾਣੀ ਸਾਨੂੰ ਕਹਿੰਦੀ ਹੈ, ਜਪ ਮਨ ਸਤਨਾਮ ਸਦਾ ਸਤਨਾਮ। ਇਸੇ ਕਰਕੇ ਪਾਤਸ਼ਾਹ ਜੀ ਇਹਨਾਂ ਬੋਲਾਂ ਦੀ ਤਰਜਮਾਨੀ ਕਰਦੇ ਵਿਦਵਾਨ ਪੁਰਸ਼ ਦੱਸਣਾ ਕਰਦੇ ਨੇ ਕਿ ਅੰਮ੍ਰਿਤ ਵੇਲੇ ਕਾ ਜਾਗਣਾ, ਜੇ ਕੋਈ ਜਾਗੈ ਨਿਤ, ਇੱਕ ਬਣੰਦੀ ਆਰਜਾ, ਦੂਜਾ ਸਾਹਿਬ ਆਵੈ ਚਿੱਤ। ਵਾਹਿਗੁਰੂ ਦਾ ਨਾਮ ਚੇਤੇ ਆਉਂਦਾ ਹੈ। ਇਸੇ ਕਰਕੇ ਪਾਤਸ਼ਾਹ ਮਹਾਰਾਜ ਅੱਜ ਦੇ ਪਾਵਨ ਸ਼ਬਦ ਵਿੱਚ ਇਹੀ ਸਾਨੂੰ ਸਮਝਾਉਣਾ ਕਰਦੇ ਨੇ, ਭਾਈ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਵਿੱਚ ਕਰ। ਉਹਨੂੰ ਚੇਤੇ ਵਿੱਚ ਕਰਕੇ ਕੀ ਕਰਨਾ ਹੈ? ਪਾਤਸ਼ਾਹ ਜਿਹੜਾ ਪਾਵਨ ਗੁਰ ਸ਼ਬਦ ਵਿੱਚ ਸਮਝਾਉਣਾ ਕਰਦੇ ਨੇ, ਆਓ ਮਨ ਬੈਠੀਆਂ ਕਰੀਏ ਇਕਾਗਰ। ਪਾਵਨ ਗੁਰ ਸ਼ਬਦ ਵਿਚਾਰ ਨੂੰ ਆਰੰਭ ਕਰਨ ਤੋਂ ਪਹਿਲਾਂ ਸਾਵਧਾਨ ਇਕਾਗਰ ਚੀਤ ਦੀ ਅਵਸਥਾ ਬਖਸ਼ਦਿਆਂ ਹੋਇਆਂ।